ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਅਸੀਂ ਰਚਨਾ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ। ਉਹਦਾ ਸਿਰਲੇਖ ਹੈ ਮਿੱਟੀ ਦੀ ਢੇਰੀ। ਸੋ ਤੁਹਾਡੇ ਨਾਲ ਰਚਨਾ ਸਾਂਝੀ ਕਰਦੇ ਹਾਂ। ਜੇ ਤੁਹਾਨੂੰ ਰਚਨਾ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਹਜੇ ਤੱਕ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਬਿਨਾਂ ਸਮਾਂ ਖਰਾਬ ਕੀਤੇ ਰਚਨਾ ਸਾਂਝੀ ਕਰਦੇ ਹਾਂ, ਮਿੱਟੀ ਦੀ ਢੇਰੀ। ਭਾਵੇਂ ਭੱਜ ਕੇ ਕੱਟ ਲੈ, ਭਾਵੇਂ ਖਲੋ ਕੇ ਕੱਟ ਲੈ। ਭਾਵੇਂ ਭੱਜ ਕੇ ਕੱਟ ਲੈ, ਭਾਵੇਂ ਖਲੋ ਕੇ ਕੱਟ ਲੈ, ਭਾਵੇਂ ਹੱਸ ਕੇ ਕੱਟ ਲੈ, ਭਾਵੇਂ ਰੋ ਕੇ ਕੱਟ ਲੈ। ਜਦ ਕੱਟਣੀ ਹੀ ਹੈ ਇਹ ਜ਼ਿੰਦਗੀ, ਫਿਰ ਕਰਦਾ ਕਾਹਤੋਂ ਦੇਰੀ ਹੈ। ਜਦ ਕੱਟਣੀ ਹੀ ਹੈ ਇਹ ਜ਼ਿੰਦਗੀ, ਫਿਰ ਕਰਦਾ ਕਾਹਤੋਂ ਦੇਰੀ ਐ। ਉਂਝ ਤਾਂ ਇਹ ਜ਼ਿੰਦਗੀ ਸੱਜਣਾ ਬਸ ਮਿੱਟੀ ਦੀ ਢੇਰੀ ਐ। ਉਂਝ ਤਾਂ ਇਹ ਜ਼ਿੰਦਗੀ ਸੱਜਣਾ ਬਸ ਮਿੱਟੀ ਦੀ ਢੇਰੀ ਆ। ਐਵੇਂ ਤੂੰ ਮੈਂ ਮੈਂ ਕਰਦਾ ਏ, ਜਣੇ ਖਣੇ ਨਾਲ ਲੜਦਾ ਏ। ਐਵੇਂ ਤੂੰ ਮੈਂ ਮੈਂ ਕਰਦਾ ਏ, ਜਣੇ ਖਣੇ ਨਾਲ ਲੜਦਾ ਏ। ਰੱਬ ਤੋਂ ਭੋਰਾ ਨਾ ਡਰਦਾ ਏ, ਪਾਪਾਂ ਦੇ ਘੜੇ ਤੂੰ ਭਰਦਾ ਏ। ਉਹ ਤਾਂ ਤੇਰਾ ਸਭ ਕੁਝ ਤੱਕਦਾ, ਉਹ ਤਾਂ ਤੇਰਾ ਸਭ ਕੁਝ ਤੱਕਦਾ, ਕਰਦਾ ਕਿਸ ਨਾਲ ਹੇਰਾ ਫੇਰੀ ਐ। ਉਂਝ ਤਾਂ ਇਹ ਜ਼ਿੰਦਗੀ ਸੱਜਣਾ ਬਸ ਮਿੱਟੀ ਦੀ ਢੇਰੀ ਐ। ਉਂਝ ਤਾਂ ਇਹ ਜ਼ਿੰਦਗੀ ਸੱਜਣਾ ਬਸ ਮਿੱਟੀ ਦੀ ਢੇਰੀ ਐ। ਕਰਮਾਂ ਨੇ ਉਹਦੇ ਦਰ ਜਾਣਾ, ਹੋਰ ਕੁਝ ਉਹਦੇ ਦਰ ਜਾਣਾ ਨਹੀਂ। ਕਰਮਾਂ ਨੇ ਉਹਦੇ ਦਰ ਜਾਣਾ, ਹੋਰ ਕੁਝ ਉਹਦੇ ਦਰ ਜਾਣਾ ਨਹੀਂ। ਜੋ ਤੂੰ ਖਾਣਾ ਉਹਦੀ ਮਰਜ਼ੀ ਦਾ ਖਾਣਾ, ਹੋਰ ਕੁਝ ਤੂੰ ਖਾਣਾ ਨਹੀਂ। ਐਵੇਂ ਬਹੁਤਾ ਸੋਚ ਸੋਚ ਕੇ ਮੱਤ ਆਪਣੀ ਕਾਹਤੋਂ ਫੇਰੀ ਐ। ਉਂਝ ਤਾਂ ਇਹ ਜ਼ਿੰਦਗੀ ਸੱਜਣਾ ਬਸ ਮਿੱਟੀ ਦੀ ਢੇਰੀ ਐ। ਉਂਝ ਤਾਂ ਇਹ ਜ਼ਿੰਦਗੀ ਸੱਜਣਾ ਬਸ ਮਿੱਟੀ ਦੀ ਢੇਰੀ ਐ। ਦੋਸਤੋ, ਇਹ ਸੀ ਆਪਣੀ ਰਚਨਾ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ, ਜਿਸ ਦਾ ਸਿਰਲੇਖ ਸੀ ਮਿੱਟੀ ਦੀ ਢੇਰੀ। ਸੋ ਆਸ ਕਰਦਾ ਹਾਂ ਕਿ ਤੁਹਾਨੂੰ ਰਚਨਾ ਵਧੀਆ ਲੱਗੀ ਹੋਏਗੀ ਤੇ ਜੇਕਰ ਰਚਨਾ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਨਾਲ। ਤੇ ਵੀਡੀਓ ਨੂੰ ਦੇਖਣ ਲਈ, ਸਮਾਂ ਕੱਢ ਕੇ ਦੇਖਣ ਲਈ ਤਿੰਨ ਮਿੰਟ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਰੱਬ ਰਾਖਾ।